کام ڪو مراد آباد زياد بادن ڪريو مراد آباد کلي مراد آباد مراد ਮੁਰਦਾਬਾਦ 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 ਅਫਸਰ ਮਰਦੇ ਪਿਆ ਸਾਨੂੰ ਇਨਸਾਫ ਨਹੀਂ ਮਿਲਦਾ ਪਿਆ ਕਿ ਜਿਹਦਾ ਜਿਹਦਾ ਕਿਸੇ ਦਾ ਬੱਚਾ ਗਿਆ ਨਾ ਉਹਨੂੰ ਪਤਾ ਇਹ ਗੱਲਾਂ ਹੁੰਦੀਆਂ ਚਲੋ ਬੈਜੋ ਬੈਠੋ ਬੈਠੋ ਮੁਰਦਾਬਾਦ ਮੁਰਦਾਬਾਦ ਸਮਝ ਕਰਨ ਲੱਗਾ ਕਿ ਕਾਰਨ ਇਹ ਤਾਂ ਨੈਸ ਕਰਕੇ ਦਿੱਤਾ ਗਿਆ ਸੀ ਕਿ ਵੱਡੇ ਅਫਸਰ ਕਹਿ ਰਹੇ ਸੀ ਕਿ ਲੜਕੀ ਔਰ ਲੜਕੇ ਦਾ ਇਹ ਕਤਲ ਜੋ ਕੀਤਾ ਹੈ ਉਹ ਬਹੁਤ ਮੱਤਭਾਗਾ ਕਤਲ ਕੀਤਾ ਹੈ ਪਰ ਉਹਦੇ ਵਿੱਚ ਕੁਝ ਕਮੈਂਟ ਆ ਰਹੇ ਸੀ ਕਿ ਇਹ ਲੜਕੀ ਦਾ ਭਰਾ ਇਹ ਗਲਤ ਸੀਗਾ ਠੀਕ ਹੈ ਇੱਕ ਖਾਕੀ ਵਰਦੇ ਦੇ ਵਰਦੀ ਵਾਲੇ ਤੋਂ ਹੀ ਇਹ ਲਫ਼ਜ਼ ਬੋਲਿਆ ਗਿਆ ਮੈਂ ਇੱਕ ਕਾਪੀ ਲੈਣ ਵਾਸਤੇ ਕਿਸੇ ਸੱਜਣ ਕੋਲ ਗਿਆ ਸੀਗਾ ਕਿ ਥਾਣੇ ਤੋਂ ਕੋਈ ਰਿਪੋਰਟ ਲੈ ਆਈਏ ਕਾਪੀ ਲੈ ਆਈਏ ਤੇ ਕੀ ਬਣਿਆ ਕਿਸ ਤਰ੍ਹਾਂ ਨਹੀਂ ਉਹਨੇ ਕਿਹਾ ਠੀਕ ਆ ਮੈਂ ਇੱਕ ਫੋਨ ਕਰਕੇ ਪਤਾ ਕਰਦਾ ਕੀ ਬਣਿਆ ਜਦ ਉਹਨੇ ਫੋਨ ਕੀਤਾ ਉਹ ਫੋਨ ਜਿਹੜਾ ਹੈਂਡ ਲੱਗਾ ਹੋਇਆ ਸੀਗਾ ਠੀਕ ਆ ਉਹਦੀ ਆਵਾਜ਼ ਵਿੱਚ ਜਦ ਉਹਨੇ ਅੰਨੀ ਹੀ ਗੱਲ ਪੁੱਛੀ ਉਹ ਮੁਲਾਜ਼ਮ ਗਾਰੀਓਂ ਕੀ ਕਹਿੰਦਾ ਬਹੁਤ ਗਲਤ ਕਮੈਂਟ ਕੀਤੇ ਆ ਉਹ ਮੈਂ ਦੱਸਣਾ ਨਹੀਂ ਚਾਹੁੰਦਾ ਕਿਉਂਕਿ ਉਹ ਬਹੁਤ ਵੱਡੇ ਹੀ ਕਮੈਂਟ ਕੀਤੇ ਹੋਏ ਆ ਕਿ ਲੜਕੇ ਦਾ ਹੀ ਕਸੂਰਾ ਪਰ ਅੱਜ ਇੱਥੇ ਆ ਕੇ ਪ੍ਰਸ਼ਾਸਨ ਜਾਂ ਡੀਐਸਪੀ ਐਸਐਸਪੀ ਜਿਨ੍ਹਾਂ ਨੇ ਵੀ ਮੇਰੇ ਨਾਲ ਗੱਲ ਕੀਤੀ ਉਹਨਾਂ ਕਿਹਾ ਕਿ ਨਹੀਂ ਅੱਦਾਂ ਦਾ ਕੋਈ ਗੱਲ ਨਹੀਂ ਤੇਰਾ ਪੁੱਤਰ ਬਿਲਕੁਲ ਨਿਰਦੋਸ਼ ਹੈ ਸਿਰਫ ਉਹਨਾਂ ਨੇ ਹੀ ਕਸੂਰ ਹੈ ਉਹਨਾਂ ਨੇ ਹੀ ਕਤਲ ਕੀਤਾ ਹੋਇਆ ਭਾਜੀ ਮਾਮਲਾ ਕੀ ਸੀਗਾ ਪੂਰਾ ਵੈਸੇ ਮਾਮਲਾ ਇਸ ਬਾਰੇ ਉਹ ਹੀ ਦੱਸ ਸਕਦੇ ਆ ਕਿ ਕੀ ਆ ਜਾਂ ਐਸਐਸਪੀ ਜਾਂ ਜਿਨ੍ਹਾਂ ਨੇ ਪਰਚਾ ਕੀਤਾ ਉਹ ਹੀ ਦੱਸ ਸਕਦੇ ਆ ਜੇ ਪਤਾ ਹੁੰਦਾ ਇਹ ਨੌਬਤ ਕਿਉਂ ਆਂਦੀ ਅੱਜ ਦੇ ਕਿਤੇ ਕਿਤੇ ਇੰਗੇਜਟ ਜਿਹੜੀ ਜਿਹੜੀ ਆਪਣੀ ਸ਼ਿਕਾਇਤ ਕੀਤੀ ਹੈ ਔਰ ਧਰਨਾ ਦਿੱਤਾ ਇਹ ਤੁਹਾਨੂੰ ਇੱਕ ਸਿਰਫ ਮਲਾਜੰਦੇ ਇਹ ਤੌਰ ਤੇ ਕਰਕ ਨੇ ਇਹ ਤਰਨ ਦਿੱਤਾ ਗਿਆ ਕਿ ਮੇਰੇ ਬੇਟਾ ਮਰਨ ਤੋਂ ਬਾਅਦ ਸੰਸਕਾਰ ਤੋਂ ਬਾਅਦ ਉਹਨੂੰ ਇੱਕ ਖਾਕੀ ਵਰਦਾ ਵਾਲਾ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਕੋਈ ਨਾਂ ਨੂੰ ਵਾਲਾ ਨਾਂ ਉਸਦਾ ਬਲਦੇਵ ਰਾਜ ਕਿੱਲੀ ਬਲਦੇਵ ਰਾਜ ਕਿੱਲੀ ਕਿੱਲ ਉਹਦਾ ਬਲਦੇਵ ਰਾਜ ਨੂੰ ਕੀ ਸਵਾਸਨ ਦਿੱਤਾ ਪੁਲਿਸ ਨੇ ਤੁਹਾਨੂੰ ਉਹਨਾਂ ਸਵਾਸਨ ਦਿੱਤਾ ਤੇ ਉਸਤੇ ਬਨੂਨ ਉਹਨੇ ਬੋਲ ਤੋ ਬਹੁਤ ਬਹੁਤ ਕੁਝ ਗਲਤ ਬੋਲਿਆ ਇਹ ਮਦਪਾਗਾ ਸੀ ਉਹਨੇ ਬੋਲਣਾ ਨਹੀਂ ਚਾਹੀਦਾ ਤੇ ਇਸ ਕਰਕੇ ਉਸਤੇ ਕਾਨੂੰਨੀ ਕਾਰਵਾਈ ਕੀਤੀ ਜਾਦੀ ਉਹ ਕੰਪਲੇਨ ਦੇ ਆਇਆ ਉਹਨਾਂ ਨੇ ਇੱਕ ਪਲੇਨ ਤੁਲੋ ਕਿ ਅਸੀਂ ਕੰਪਲੇਨ ਦੇ ਆ ਪਰਿਵਾਰ ਵੱਲੋਂ ਲਗਾਇਆ ਗਿਆ ਕੀ ਕਹਿਣਾ ਚਾਹੁੰਦੇ ਆ ਅੱਜ ਇੱਕ ਜਿਹੜਾ ਸਾਡਾ ਇੱਧਰ ਗੱਲ ਸਰ 302 ਦਾ ਮਕਦਮਾ ਦਰਜ ਹੋਇਆ ਸੀ ਜਿਹੜਾ ਦਾਖਲੇ ਪਿੰਡ ਦੇ ਲੜਕੇ ਨੂੰ ਮਾਰਿਆ ਸੀ ਉਹਦੇ ਸਬੰਧ ਵਿੱਚ ਉਹਦੇ ਪਰਿਵਾਰ ਵਾਲਿਆਂ ਦੇ ਕੁਝ ਉਹਨਾਂ ਨੂੰ ਸ਼ੱਕ ਸ਼ੁਭਾ ਹੈਗਾ ਸੀ ਉਸ ਸਬੰਧ ਵਿੱਚ ਉਹਨਾਂ ਨੇ ਅੱਜ ਥਾਣੇ ਮੁਰੇ ਧਰਨਾ ਲਾਇਆ ਉਹਨਾਂ ਦੀ ਆਪਾਂ ਤਸੱਲੀ ਕਰਵਾਈ ਹੈ ਵੀ ਅਸੀਂ ਉਹਨਾਂ ਦੇ ਨਾਲ ਖੜੇ ਆ ਔਰ ਜੋ ਪ੍ਰੋਪਰ ਕਾਰਵਾਈ ਮੁਲਜ਼ਮਾਂ ਦੇ ਖਿਲਾਫ ਬਣਦੀ ਉਹ ਕਰਾਂਗੇ ਜੇ ਕੋਈ ਹੋਰ ਕਿਸੇ ਦੀ ਵੀ ਇਨਵੋਲਵਮੈਂਟ ਨਿਕਲਦੀ ਉਹਦੇ ਵਿੱਚ ਤਾਂ ਅਸੀਂ ਉਹਨੂੰ ਵੀ ਵਿੱਚ ਨਾਮਜ਼ਦ ਕਰਕੇ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ ਉਹਦੇ ਅਰੈਸਟ ਪਾਵਾਂਗੇ ਪੁਲਿਸ ਮੁਲਾਜ਼ਮ ਦਾ ਨਾਮ ਵੀ ਚੰਦਾ ਪਿਆ ਹਾਂ ਇਹ ਇਹ ਹੁਣ ਕਹਿ ਰਹੇ ਆ ਜੀ ਕਿ ਕੋਈ ਪੁਲਿਸ ਮੁਲਾਜ਼ਮ ਨੇ ਕੋਈ ਗਲਤ ਬਿਆਨਬਾਜ਼ੀ ਕੀਤੀ ਆ ਅਸੀਂ ਉਹਦਾ ਬਾਰੇ ਇਹਨੂੰ ਕਿਹਾ ਵੀ ਸਾਨੂੰ ਐਪਲੀਕੇਸ਼ਨ ਦਿਓ ਅਸੀਂ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਉਹ ਕਰਦੇ ਹਾਂ ਹੁਣ ਧਰਨਾ ਹਾਂਜੀ ਹੁਣ ਸਰਪੰਚ ਸਾਹਿਬ ਵੀ ਖੜੇ ਨੇ ਉੱਥੇ ਪਿੰਡ ਦੇ ਇਹਨਾਂ ਨੇ ਕਿਹਾ ਵੀ ਅਸੀਂ ਧਰਨਾ ਚੁੱਕ ਲੈਨੇ ਆ ਤੇ ਤੁਹਾਡੇ ਕੋ ਆ ਰਹੇ ਆ ਐਪਲੀਕੇਸ਼ਨ ਦੇਣ ਵਾਸਤੇ ਸਾਡੇ ਕੋ ਆ ਜਾਂਦੇ ਅਸੀਂ ਕਾਰਵਾਈ ਕਰ ਦਿੰਦੇ ਹਾਂ ਜੋ ਠੀਕ ਰਿ